ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਆਪਣੀ ਜਿਹੜੀ ਫੀਟਿੰਗ ਹੈ ਵੀ ਬਿਲਕੁਲ ਸਹੀ ਆਵੇ, ਉਹਦੇ ਲਈ ਜਿਹੜੀਆਂ ਪਲੇਟਾਂ ਦੀਆਂ ਨਿਸ਼ਾਨੀਆਂ ਨੇ ਤੁਹਾਨੂੰ ਉਹ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਜਿਹੜੀਆਂ ਪਲੇਟਾਂ ਨੇਗੀਆਂ ਉਹਨਾਂ ਨੂੰ ਪਾ ਸਕਦੇ ਹਾਂ। ਵੈਸੇ ਤਾਂ ਆਪਾਂ ਜਦੋਂ ਕਿਸੇ ਦਾ ਨਾਪ ਲੈਂਦੇ ਆਗੇ, ਆਪਾਂ ਜਿਹੜੀ ਉਹਦੀ ਕਮੀਜ਼ ਹੈ ਉਹਨੂੰ ਨਾਪ ਕੇ ਵੀ ਪਲੇਟਾਂ ਪਾ ਸਕਦੇ ਹਾਂ, ਕਿਉਂਕਿ ਜਿੰਨੀ ਉਹਦੀਆਂ ਪਲੇਟਾਂ ਨੇਗੀਆਂ ਉੱਚੀਆਂ ਨੀਵੀਆਂ ਪਾਈਆਂ ਹੁੰਦੀਆਂ ਨੇ, ਆਪਾਂ ਅੱਧਾ ਇੰਚ ਉਹਦੇ ਵਿੱਚ ਪਲੱਸ ਕਰਕੇ ਉੱਪਰਲੀ ਨਿਸ਼ਾਨੀ ਦਾ ਜਿਹੜੀਆਂ ਪਲੇਟਾਂ ਨੇ ਉਹ ਪਾ ਸਕਦੇ ਹਾਂ। ਪਰ ਕਈ ਆਪਾਂ ਨੂੰ ਕਹਿ ਦਿੰਦੇ ਨੇ ਕਿ ਵੀ ਮੇਰੀਆਂ ਪਲੇਟਾਂ, ਕੋਈ ਕਹਿੰਦਾ ਉੱਪਰ ਚੜ੍ਹ ਜਾਂਦੀਆਂ ਨੇ, ਮੇਰਾ ਜਿਹੜਾ ਗਲਾ ਹੈਗਾ ਉਹ ਪਿੱਛੇ ਨੂੰ ਜਾਂਦਾ ਹੈ। ਜਿਹੜੀਆਂ ਇਹ ਪਲੇਟਾਂ ਨੇਗੀਆਂ ਇਹਨਾਂ ਦਾ ਸਹੀ ਨਾ ਪਈਆਂ ਹੋਣ, ਉਹਦਾ ਵੱਡਾ ਕਾਰਨ ਇਹੀ ਹੈ ਵੀ ਜਿਹੜਾ ਆਪਣਾ ਗਲਾ ਹੈ ਉਹ ਪਿੱਛੇ ਨੂੰ ਚਲਾ ਜਾਂਦਾ ਹੈ। ਜਦੋਂ ਆਪਣੀਆਂ ਪਲੇਟਾਂ ਉੱਚੀਆਂ ਹੋਣਗੀਆਂ ਤਾਂ ਉਹ ਜਿਹੜੀਆਂ ਪਲੇਟਾਂ ਨੇ ਆਪਣੀਆਂ ਉਹ ਛਾਤੀ ਦੇ ਉੱਪਰ ਆ ਜਾਣਗੀਆਂ, ਉੱਥੋਂ ਜਿਹੜਾ ਆਪਣਾ ਕਮੀਜ਼ ਦਾ ਗਲਾ ਹੈ ਉਹ ਬੈਕ ਸਾਈਡ ਚਲਾ ਜਾਂਦਾ ਹੈਗਾ। ਉਂਝ ਆਪਾਂ ਮਿਣ ਕੇ ਵੀ ਪਾ ਸਕਦੇ ਹਾਂ, ਲੇਕਿਨ ਜੇਕਰ ਆਪਾਂ ਨੇ ਆਪਣੇ ਹਿਸਾਬ ਨਾਲ ਪਲੇਟਾਂ ਪਾਉਣੀਆਂ ਨੇ ਵੀ ਇਹਦਾ ਕੀ ਹੈ ਜਿਹੜਾ ਮੇਜਰਮੈਂਟ ਹੁੰਦਾ ਉਹ ਮੈਂ ਤੁਹਾਨੂੰ ਦੱਸ ਦਿਆਂਗੀ। ਇਹਦਾ ਜਿਹੜਾ ਸਹੀ ਹੈ ਜੀ ਪਲੇਟਾਂ ਪਾਉਣ ਦਾ, ਇਹ ਜਿਸ ਤਰ੍ਹਾਂ ਆਪਣਾ ਇੱਕ ਸੋਲਾਂ ਇੰਚ ਹੋ ਗਿਆ, ਆਪਣੀ ਬੱਤੀ ਇੰਚ ਹੋ ਗਈ ਆਪਣੀ ਇਹ ਜਿਹੜੀ ਫੀਟਿੰਗ ਹੈਗੀ, ਤੇ ਇੱਕ ਚੌਂਤੀ ਇੰਚ, ਛੱਤੀ, ਅਠੱਤੀ, ਚਾਲੀ, ਬਿਆਲੀ, ਚੁਤਾਲੀ। ਹੁਣ ਜਿਹੜੀ ਆਪਣੀ ਇਹ ਸੋਲਾਂ ਇੰਚ ਫਿਟਿੰਗ ਹੁੰਦੀ ਹੈਗੀ ਮੰਨ ਕੇ ਉਹ ਬੱਤੀ ਹੋ ਜਾਂਦੀ ਹੈਗੀ। ਫਿਰ ਜਿਹੜੀ ਇਹ ਬੱਤੀ ਔਰ ਚੌਂਤੀ ਹੈ, ਜਿਹੜੇ ਇਹ ਦੋ ਨਾਪ ਨੇਗੇ, ਜਿਹੜੇ ਇਹਨਾਂ ਦੀਆਂ ਪਲੇਟਾਂ ਨੇ ਇਹ ਉੱਪਰੋਂ ਨਿਸ਼ਾਨੀ ਇਹਨਾਂ ਦੀ ਗਿਆਰਾਂ ਇੰਚ ਤੇ ਲੱਗੂਗੀ। ਇਹਦੇ ਵਿੱਚ ਹੀ ਇਹਨਾਂ ਦੇ ਜਿਹੜੀ ਉੱਪਰਲੀ ਸਿਲਾਈ ਦਾ ਕੱਪੜਾ ਉਹ ਆ ਗਿਆ, ਆਪਾਂ ਨੇ ਗਿਆਰਾਂ ਇੰਚ ਤੇ ਨਿਸ਼ਾਨੀ ਲਾਉਣੀ ਹੈ। ਜਿਵੇਂ ਆਪਣੀ ਛੱਤੀ ਹੈ ਤੇ ਅਠੱਤੀ ਹੈ, ਜਿਹੜੀ ਇਹਦੀ ਪਲੇਟ ਹੈ ਇਹ ਆਪਾਂ ਬਾਰਾਂ ਇੰਚ ਚ ਪਾਵਾਂਗੇ। ਫਿਰ ਹੈਗੀ ਚਾਲੀ ਔਰ ਬਿਆਲੀ, ਇਹ ਪਲੇਟ ਆਪਾਂ ਪਾਵਾਂਗੇ ਜੀ ਸਾਢੇ ਬਾਰਾਂ ਇੰਚ ਵਿੱਚ। ਜਿਹੜੀ ਚੁਤਾਲੀ ਪਲੇਟ ਹੈ ਜਾਂ ਛਿਆਲੀ ਜੋ ਵੀ ਹੈਗੀ, ਇਹ ਆਪਾਂ ਤੇਰਾਂ ਇੰਚ ਵਿੱਚ ਪਾਵਾਂਗੇ। ਇਹ ਤੁਸੀਂ ਬਿਲਕੁਲ ਧਿਆਨ ਰੱਖਣਾ ਇਹ ਗੱਲ ਦੇ ਵਿੱਚ ਵੀ ਜਿਹੜਾ ਇਹ ਨਾਪ ਹੈ, ਜੇ ਆਪਾਂ ਨੂੰ ਕਿਸੇ ਦੀਆਂ ਪਲੇਟਾਂ ਦਾ ਨਾਪ ਨਹੀਂ ਪਤਾ, ਇਹ ਪਰਫੈਕਟ ਨਾਪ ਆ। ਜੇ ਤੁਸੀਂ ਇਹਦੇ ਹਿਸਾਬ ਨਾਲ ਤੁਸੀਂ ਪਲੇਟਾਂ ਦੀਆਂ ਨਿਸ਼ਾਨੀਆਂ ਲਾਉਣੇ ਹੋ, ਜਿਹੜੀ ਤੁਹਾਡੀ ਕਮੀਜ਼ ਦੀ ਫਿਟਿੰਗ ਹੈ ਪ੍ਰੋਪਰ ਬਣ ਕੇ ਤਿਆਰ ਹੋਊਗੀ। ਹੁਣ ਮੈਂ ਤੁਹਾਨੂੰ ਕਮੀਜ਼ ਦੇ ਉੱਪਰ ਲਾ ਕੇ ਦੱਸਦੀ ਆਪਾਂ ਵੀ ਕਿੰਨਾ ਆਪਾਂ ਨੇ ਪਲੋਈ ਹੈ ਜਿਹੜੀ ਉਹਦੀ ਲੈਂਥ ਲੈਣੀ ਹੈ ਤੇ ਕਿਸ ਤਰ੍ਹਾਂ ਆਪਾਂ ਨੇ ਜਿਹੜੀ ਇਹ ਮਾਰਕ ਕਰਨੀਆਂ ਨੇ ਪਲੋਈਆਂ। ਤੁਸੀਂ ਇਹਨੂੰ ਜ਼ਰੂਰ ਧਿਆਨ ਵਿੱਚ ਰੱਖਿਓ।
ਆਹ ਦੇਖੋ, ਜਿਹੜਾ ਇਹ ਨਾਪ ਹੈ ਜੀ, ਇਹ ਹੈਗਾ ਸਾਢੇ ਦਸ। ਇਹ ਜਿਹੜੀ ਆਪਾਂ ਕਮੀਜ਼ ਹੈ, ਦੇਖੋ, ਇਹ ਆਪਾਂ ਫੋਲਡ ਕਰਕੇ ਰੱਖ ਲੈਂਦੇ ਆ। ਸਾਢੇ ਦਸ, ਇਹਨੂੰ ਆਪਾਂ ਜਦੋਂ ਡਬਲ ਕਰ ਦਾਂਗੇ ਇੱਕੀ ਹੋ ਜੂ, ਇੱਕੀ ਆਪਣੀ ਅੱਗੋਂ ਹੋ ਜੂ, ਇੱਕੀ ਆਪਣੀ ਪਿੱਛੋਂ, ਤਾਂ ਇਹ ਬਿਆਲੀ ਹੋ ਜੂਗੀ। ਠੀਕ ਹੈ, ਜਿਹੜਾ ਆਪਣਾ ਬਿਆਲੀ ਇੰਚ ਦਾ ਨਾਪ ਹੈਗਾ, ਆ ਦੇਖੋ ਚਾਲੀ ਤੇ ਬਿਆਲੀ ਇੰਚ ਦਾ ਨਾਪ ਹੈ, ਇਹ ਆਪਣੀ ਪਲੇਟ ਪਊਗੀ ਸਾਢੇ ਬਾਰਾਂ ਇੰਚ ਤੇ। ਤੇ ਹੁਣ ਆਪਾਂ ਨਿਸ਼ਾਨੀ ਲਾਵਾਂਗੇ ਜੀ ਸਾਢੇ ਬਾਰਾਂ ਇੰਚ ਦੀ। ਆਹ ਦੇਖੋ, ਇਹ ਨਿਸ਼ਾਨੀ ਬਿਲਕੁਲ ਸਹੀ ਹੈ, ਇਹ ਸਾਢੇ ਬਾਰਾਂ ਇੰਚ ਤੇ ਨਿਸ਼ਾਨੀ ਲੱਗੀ ਹੈ। ਹੁਣ ਜੀ ਆਪਾਂ ਨੇ ਜਿਹੜੀ ਉੱਪਰੋਂ ਤਾਂ ਇਹ ਨਿਸ਼ਾਨੀ ਲਾ ਲਈ, ਆਪਾਂ ਨੇ ਜਿਹੜਾ ਆਹ ਫਰਕ ਹੈ ਵੀ ਇਹ ਵਿਚਕਾਰ ਹੈ ਜਿਹੜਾ, ਆਪਾਂ ਨੇ ਇਹ ਕਿੰਨਾ ਰੱਖਣਾ ਹੈ, ਮੈਂ ਤੁਹਾਨੂੰ ਇਹਦਾ ਹਿਸਾਬ ਕਿਤਾਬ ਦੱਸਦੀ ਹਾਂ। ਇਹਦਾ ਹਿਸਾਬ ਕਿਤਾਬ ਇਹ ਹੈ ਜੀ, ਜਿਸ ਤਰ੍ਹਾਂ ਆਪਣੀ ਸੋਲਾਂ ਫਿਟਿੰਗ ਹੈ, ਸੋਲਾਂ ਨੂੰ ਡਬਲ ਕਰਕੇ ਬੱਤੀ ਹੋ ਗਈ, ਲੇਕਿਨ ਜਿਵੇਂ ਆਪਣੀ ਉਂਝ ਫਿਟਿੰਗ ਅੱਠ ਆਊਗੀ ਇਹਦੀ। ਇਹਦੇ ਲਈ ਬੱਤੀ ਔਰ ਚੌਂਤੀ ਦੇ ਵਿਚਕਾਰ ਜਿਹੜਾ ਆਪਾਂ ਨੇ ਇਹ ਆਹ ਫਰਕ ਰੱਖਣਾ ਹੈਗਾ, ਇਹ ਰੱਖਣਾ ਨੇ ਹੈਗਾ ਆਪਾਂ ਨੇ ਤਿੰਨ ਇੰਚ। ਬੱਤੀ ਤੇ ਚੌਂਤੀ ਫਿਟਿੰਗ ਲਈ ਆਪਾਂ ਤਿੰਨ ਇੰਚ ਰੱਖਾਂਗੇ। ਛੱਤੀ ਤੇ ਅਠੱਤੀ ਫਿਟਿੰਗ ਦੇ ਲਈ ਆਪਾਂ ਸਵਾ ਤਿੰਨ ਇੰਚ ਰੱਖਾਂਗੇ। ਤੇ ਜਿਹੜੀ ਆਪਣੀ ਚਾਲੀ ਤੇ ਬਿਆਲੀ ਆ ਗਈ, ਇਹਦੇ ਲਈ ਆਪਾਂ ਸਾਢੇ ਤਿੰਨ ਇੰਚ ਰੱਖਾਂਗੇ। ਫਿਰ ਜਿਹੜੀ ਉੱਪਰ ਜ਼ਿਆਦਾ ਆ ਗਈ ਫਿਟਿੰਗ ਚੁਤਾਲੀ ਤੇ ਛਿਆਲੀ, ਇਹਦੇ ਲਈ ਆਪਾਂ ਪੌਣੇ ਚਾਰ ਇੰਚ ਰੱਖਾਂਗੇ ਜੀ। ਦੋ ਤਿੰਨ, ਦੋ ਬਟਾ ਚਾਰ, ਤਿੰਨ, ਤਿੰਨ ਬਟਾ ਚਾਰ। ਇਹਦੇ ਲਈ ਆਪਾਂ ਪੌਣੇ ਚਾਰ ਇੰਚ ਹੈ ਜਿਹੜਾ ਵਿਚਾਰਲਾ ਉਹ ਰੱਖਾਂਗੇ। ਹੁਣ ਆਪਾਂ ਨੇ ਜਿਹੜੀ ਇਹ ਫਿਟਿੰਗ ਹੈ ਆਪਾਂ ਨੇ ਲਾਈ ਹੈਗੀ, ਇਹ ਬਿਆਲੀ ਇੰਚ ਵਾਲੀ ਲਾਈ ਆ, ਇਹ ਆਪਾਂ ਨੇ ਸਾਢੇ ਤਿੰਨ ਇੰਚ ਹੈ ਜਿਹੜਾ ਵਿਚਕਾਰੋਂ ਉਰੋਂ ਆਪਾਂ ਸਾਢੇ ਤਿੰਨ ਇੰਚ ਤੇ ਨਿਸ਼ਾਨੀ ਲਗਾਉਣੀ ਹੈ। ਇਸ ਤਰ੍ਹਾਂ ਦਿਸਦੀ ਹੈ ਨਿਸ਼ਾਨੀ ਬਿਲਕੁਲ। ਹਾਂਜੀ, ਇਸ ਤੋਂ ਬਾਅਦ ਜਿਹੜੀ ਆਪਾਂ ਨੇ ਵੀ ਇਹ ਜਿਹੜੀ ਪਲੇਟ ਹੈ, ਜਿਹੜੀ ਇਹਦੀ ਲੈਂਥ ਹੈ, ਇਹ ਕਿੰਨੀ ਰੱਖਣੀ ਹੈ, ਇਹਦੇ ਲਈ ਜੀ ਆਪਾਂ ਨੇ ਜੋ ਫਿਟਿੰਗ ਆਪਣੀ ਬੱਤੀ ਤੇ ਚੌਂਤੀ ਹੈਗੀ, ਇਹਦੇ ਲਈ ਤਾਂ ਆਪਣੀ ਜਿਹੜੀ ਆਮ ਨਾਰਮਲ ਹੈ ਜਿਹੜੀ ਇਹਦੀ ਪਲੇਟ ਦੀ ਲੰਬਾਈ ਹੈਗੀ, ਇਹ ਇਹ ਆਪਣੀ ਸੱਤ ਇੰਚ ਆ, ਇਹਦੇ ਲਈ ਸੱਤ ਇੰਚ ਹੈ। ਜਿਹੜੀ ਛੱਤੀ ਤੇ ਅਠੱਤੀ ਹੈ, ਇਹਦੇ ਲਈ ਆਪਾਂ ਜਿਹੜੀ ਇਹਦੀ ਲੰਬਾਈ ਹੈਗੀ ਇਹ ਸਾਢੇ ਛੇ ਇੰਚ ਰੱਖਾਂਗੇ। ਜਿਹੜੀ ਆਪਣੀ ਚਾਲੀ ਤੇ ਬਿਆਲੀ ਹੈ, ਆਪਾਂ ਜਿਹੜੀ ਇਹਦੀ ਪਲੇਟ ਦੀ ਹੈ ਜਿਹੜੀ ਲੰਬਾਈ, ਉਹ ਆਪਾਂ ਛੇ ਇੰਚ ਰੱਖਾਂਗੇ ਤੇ ਇਹਦੀ ਵੀ ਆਪਾਂ ਛੇ ਇੰਚ ਰੱਖਾਂਗੇ, ਕਿਉਂਕਿ ਇਹ ਆਪਾਂ ਛੇ ਇੰਚ ਤਾਂ ਰੱਖਾਂਗੇ, ਜਿਹੜੀਆਂ ਮੇਰੀਆਂ ਭੈਣਾਂ ਦਾ ਪੇਟ ਹੈਗਾ ਉਹਨਾਂ ਲਈ ਜਿਹੜੀ ਇਹ ਲੈਂਥ ਹੈ ਪਲੇਟ ਦੀ, ਇਹ ਛੇ ਇੰਚ ਰੱਖੀ ਜਾਂਦੀ ਹੈ।
ਇਹ ਆਪਾਂ ਜਿਹੜੀ ਛੇ ਇੰਚ ਹੈਗੀ ਇਸ ਤਰ੍ਹਾਂ, ਇਹ ਛੇ ਇੰਚ ਰੱਖੀ ਜਾਂਦੀ ਹੈਗੀ। ਜਿਨ੍ਹਾਂ ਦਾ ਪੇਟ ਨਹੀਂ ਹੈਗਾ, ਦਰਮਿਆਨਾ ਜਾਏਗਾ, ਉਹਨਾਂ ਲਈ ਆਪਾਂ ਇਹ ਸਾਢੇ ਛੇ ਇੰਚ ਰੱਖਾਂਗੇ। ਜੋ ਜਿਨ੍ਹਾਂ ਦੀ ਫੀਟਿੰਗ ਬੱਤੀ ਜਾਂ ਚੌਂਤੀ ਹੈ, ਬਿਲਕੁਲ ਜੋ ਆਪਣੀ ਅੱਜ ਕੱਲ੍ਹ ਕੁੜੀਆਂ ਹੁੰਦੀਆਂ ਨੇ, ਭੈਣਾਂ ਮੇਰੀਆਂ, ਬੇਟੀਆਂ, ਉਹਨਾਂ ਲਈ ਆਪਾਂ ਜਿਹੜੀ ਇਹ ਪਲੇਟ ਦੀ ਲੈਂਥ ਹੈ ਇਹ ਸੱਤ ਇੰਚ ਰੱਖਾਂਗੇ। ਇਸ ਤਰ੍ਹਾਂ ਇਹ ਪਲੇਟ ਪੈਂਦੀ ਹੈ। ਫਿਰ ਆਪਾਂ ਜਿਹੜਾ ਇਹ ਪਲੇਟ ਦਾ ਅੱਧ ਕਰਕੇ ਜੀ ਤਿੰਨ ਇੰਚ, ਉਹ ਤੋਂ ਆਪਾਂ ਜੀ ਅੱਧਾ ਇੰਚ ਇੱਧਰ ਨਿਸ਼ਾਨੀ ਲਾਉਣੀ ਹੈ, ਅੱਧਾ ਇੰਚ ਆਪਾਂ ਇੱਧਰ ਨਿਸ਼ਾਨੀ ਲਾਉਣੀ ਹੈ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਮਾਰਕ ਕਰਨਾ। ਇਹ ਇਸ ਤਰ੍ਹਾਂ ਜਿਹੜੀ ਆਪਣੀ ਪਲੋਈ ਹੈਗੀ, ਜਦੋਂ ਆਪਾਂ ਇਹਨੂੰ ਡਬਲ ਕਰਾਂਗੇ ਇਸ ਤਰ੍ਹਾਂ ਆਪਾਂ ਨੇ ਉਰੋਂ ਸਟਾਰਟ ਕਰਕੇ ਇੱਥੋਂ ਇਹਨੂੰ ਗੁਲਾਈ ਦੇ ਦੇਣੀ ਹੈ। ਇਸ ਤਰ੍ਹਾਂ ਜਿਹੜੀ ਇਹ ਪਲੇਟ ਹੈ, ਇਹਦੀ ਸਿਲਾਈ ਹੈ ਜਿਹੜੀ ਉਹ ਇਸ ਤਰ੍ਹਾਂ ਹੋਊਗੀ। ਹੁਣ ਜੀ ਆਪਣੀਆਂ ਜਿਹੜੀਆਂ ਇਹ ਸਾਈਡ ਪਲੇਟਾਂ ਨੇ, ਹੁਣ ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ। ਇਸ ਤਰ੍ਹਾਂ ਹੀ ਜਿਹੜੀਆਂ ਇਹ ਸਾਈਡ ਪਲੇਟਾਂ ਨੇ ਜੀ, ਇਹ ਇਹ ਸਾਈਡ ਪਲੇਟਾਂ ਡੇਢ ਇੰਚ ਤੋਂ ਲੈ ਕੇ ਢਾਈ ਇੰਚ ਤੱਕ ਪੈ ਸਕਦੀਆਂ ਨੇ। ਇਹ ਡੇਢ ਇੰਚ ਉਸੇ ਤਰ੍ਹਾਂ ਹੀ ਸੋਲਾਂ, ਜਿਵੇਂ ਆਪਣਾ ਸੋਲਾਂ ਦਾ ਆ ਗਿਆ, ਬੱਤੀ, ਚੌਂਤੀ, ਉਹਨਾਂ ਲਈ ਤਾਂ ਆਪਾਂ ਜਿਹੜਾ ਇਹ ਆਪਣਾ ਪਲੇਟ ਦਾ ਫਰਕ ਹੈ ਇਹ ਰੱਖਾਂਗੇ ਡੇਢ ਇੰਚ। ਜਿਉਂ-ਜਿਉਂ ਆਪਣਾ ਜਿਹੜਾ ਨਾਪ ਹੈ ਪਲੱਸ ਹੋਈ ਜਾਊਗਾ, ਇਹ ਜਿਹੜੇ ਆਪਣੇ ਦੋ ਦੋ ਪੁਆਇੰਟ ਵੱਧਦਾ ਜਾਊਗਾ। ਜਿਸ ਤਰ੍ਹਾਂ ਬੱਤੀ ਦੇ ਚੌਂਤੀ ਦੇ ਲਈ ਤਾਂ ਆਪਾਂ ਨੇ ਬੱਤੀ ਦੇ ਚੌਂਤੀ ਲਈ ਇਹ ਜਿਹੜਾ ਆਪਣਾ ਨਾਪ ਲਈ ਇਹਦਾ ਆਪਾਂ ਡੇਢ ਇੰਚ ਰੱਖਾਂਗੇ। ਸੱਤੀ ਦੇ ਜੋ ਅਠੱਤੀ ਹੈ, ਇਹਦੇ ਲਈ ਆਪਾਂ ਪੌਣੇ ਦੋ ਇੰਚ ਕਰ ਦਾਂਗੇ। ਜਿਹੜੀ ਆਪਣੀ ਚਾਲੀ ਤੋਂ ਬਿਆਲੀ ਇੰਚ ਦੀ ਫਿਟਿੰਗ ਹੈਗੀ, ਉਹਦੇ ਲਈ ਆਪਾਂ ਜਿਹੜਾ ਇਹ ਪੂਰਾ ਸਵਾ ਦੋ ਵੀ ਕਰ ਸਕਦੇ ਹਾਂ, ਦੋ ਇੰਚ ਵੀ ਲਗਾ ਸਕਦੇ ਹਾਂ। ਜੋ ਚੁਤਾਲੀ ਤੋਂ ਛਿਆਲੀ ਹੈ, ਇਹਦਾ ਜਿਹੜਾ ਆਪਾਂ ਫਰਕ ਹੈ ਉਹ ਆਪਾਂ ਢਾਈ ਇੰਚ ਰੱਖਾਂਗੇ, ਕਿਉਂਕਿ ਜਿਉਂ-ਜਿਉਂ ਆਪਣਾ ਜਿਹੜਾ ਨਾਪ ਹੈ ਉਹ ਵੱਡਾ ਹੋਈ ਜਾਂਦਾ ਹੈ ਤਾਂ ਜਿਹੜੀ ਆਪਣੀ ਬ੍ਰੈਸਟ ਹੈ ਉਹ ਭਾਰੀ ਹੋ ਜਾਂਦੀ ਹੈ, ਉਹਦੇ ਨਾਲ ਆਪਣੀ ਜਿਹੜਾ ਇਹ ਨਾਪ ਹੈ ਜਿਹੜੇ ਸਾਈਡ ਪਲੇਟਾਂ ਦਾ ਉਹ ਵੱਧਦਾ ਜਾਂਦਾ ਹੈਗਾ। ਜਿਹੜੀ ਇਹਦੀ ਸਾਈਡ ਪਲੇਟਾਂ ਦੀ ਨਿਸ਼ਾਨੀ ਕਿਸ ਤਰ੍ਹਾਂ ਲਾਉਣੀ ਹੈ, ਜਿਹੜੀ ਆ ਪਹਿਲੀ ਨਿਸ਼ਾਨੀ ਹੈ ਇਹਨੂੰ ਆਪਾਂ ਬਿਲਕੁਲ ਇਹਦੇ ਸਾਹਮਣੇ ਲਗਾਵਾਂਗੇ। ਫਿਰ ਇਸ ਤੋਂ ਬਾਅਦ ਜਿਹੜਾ ਆਪਣਾ ਇਹ ਮੋਢੇ ਦਾ ਕਾਰਨਰ ਬਣਿਆ ਹੋਇਆ ਹੈ, ਆਪਾਂ ਇਹਦੇ ਉੱਤੋਂ ਇੰਚੀ ਟੇਪ ਬਿਲਕੁਲ ਸਿੱਧਾ ਰੱਖ ਕੇ ਆਪਣਾ ਇੱਧਰ ਨੂੰ ਵੀ ਉਨਾ ਹੀ ਹੋਣਾ ਚਾਹੀਦਾ ਪੌਣੇ ਦੋ, ਤੇ ਇਸ ਤੋਂ ਇੱਧਰ ਨੂੰ ਵੀ ਪੌਣੇ ਦੋ। ਇਸ ਤਰ੍ਹਾਂ ਆਪਾਂ ਜਿਹੜੀ ਇਹ ਪੌਣੇ ਦੋ ਦੀ ਨਿਸ਼ਾਨੀ ਹੈ ਇਹ ਇਸ ਤਰ੍ਹਾਂ ਮਿਲਾ ਦਾਂਗੇ।
ਜਿਹੜੀ ਆਪਾਂ ਨੇ ਇਹ ਮਿਲਾਉਣੀ ਹੈ, ਇਹ ਆਪਣੀ ਜਿਹੜੀ ਆ ਫੀਟਿੰਗ ਹੁੰਦੀ ਹੈਗੀ, ਆਪਾਂ ਜਿਵੇਂ ਅੱਠ ਇੰਚ ਤੇ ਨਿਸ਼ਾਨੀ ਲਾਉਣੇ ਆ ਜੀ, ਇਹ ਆਪਾਂ ਇਹਨੂੰ ਇਸ ਤਰ੍ਹਾਂ ਮਿਲਾਉਣਾ। ਜਿਹੜੇ ਆਪਾਂ ਨੇ ਪਲੇਟਾਂ ਦੀਆਂ ਨਿਸ਼ਾਨੀਆਂ ਨੇ ਉਹ ਇਸ ਤਰ੍ਹਾਂ ਲਾਉਣੀਆਂ ਨੇਗੀਆਂ। ਤੁਸੀਂ ਇਸ ਤਰ੍ਹਾਂ ਜਿਹੜੀਆਂ ਪਲੇਟਾਂ ਦੀਆਂ ਨਿਸ਼ਾਨੀਆਂ ਲਾ ਕੇ ਆਪਣਾ ਜਿਹੜਾ ਕਮੀਜ਼ ਹੈ ਉਹਨੂੰ ਤਿਆਰ ਕਰਕੇ ਦੇਖਿਓ, ਜਿਹੜੀ ਤੁਹਾਡੀ ਉਹਦੀ ਕਮੀਜ਼ ਦੀ ਫਿਟਿੰਗ ਹੈ ਉਹ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ। ਤੁਸੀਂ ਮੈਨੂੰ ਕਈ ਭੈਣਾਂ ਨੇ ਕਮੈਂਟ ਕੀਤੇ ਸੀ ਕਿ ਸਾਨੂੰ ਪਲੇਟਾਂ ਦੀ ਜਿਹੜੀ ਹੈ ਉਹ ਨਿਸ਼ਾਨੀ ਲਾਉਣੀ ਦੱਸਿਓ, ਮੈਂ ਤਾਂ ਕਰਕੇ ਅੱਜ ਇਹ ਵੀਡੀਓ ਬਣਾਈ ਹੈ। ਮੇਰੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਤੇ ਸਕਿੱਪ ਨਾ ਕਰਿਆ ਕਰੋ, ਸਾਰੀ ਨੂੰ ਦੇਖਿਆ ਕਰੋ। ਧੰਨਵਾਦ ਜੀ।